ਕੋਈ।
ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਪਿਆਰਿਓ, ਉਹਨਾਂ ਗੁਰਮੁਖਾਂ ਨੇ ਦਾਅ ਤੇ ਲਾ ਦਿੱਤਾ ਸਾਰਾ ਕੁਝ, ਪਰ ਹੋਇਆ ਕੀ ਫਿਰ? ਗੰਦੀਆਂ ਸਿਆਸਤਾਂ ਦੀ ਭੇਟ ਚੜ੍ਹ ਗਏ। ਆਪਣੇ ਕਈ ਗਦਾਰ ਨਿਕਲ ਗਏ ਹੋਣਗੇ, ਕਿਉਂਕਿ ਜਦੋਂ ਤੱਕ ਆਪਣੇ ਗਦਾਰ ਨਹੀਂ ਨਾ ਹੁੰਦੇ, ਐਵੇਂ ਨਹੀਂ ਕੋਈ ਮਰਿਆ ਕਰਦਾ। ਰਾਵਣ ਤੇ ਰਾਮ ਦਾ ਜਦੋਂ ਯੁੱਧ ਹੋਇਆ, ਰਾਵਣ ਨੂੰ ਤੀਰ ਵੱਜੇ, ਧਰਤੀ ਤੇ ਡਿੱਗਾ ਤੇ ਰਾਮ ਨੇ ਆਖਿਆ ਸੀ ਲਛਮਣ ਨੂੰ, ਕਹਿੰਦੇ ਲਛਮਣ, ਇਹ ਦੁਨੀਆ ਦਾ ਐਸਾ ਮਨੁੱਖ ਹੈ ਬਹੁਤ ਜ਼ਿਆਦਾ ਗਿਆਨ ਵਾਲਾ, ਜਾਂ ਕੁਝ ਸਿੱਖ ਲੈ ਤੂੰ, ਗਿਆਨ ਲੈ ਲੈ ਕੋਈ। ਤੇ ਜਦੋਂ ਲਛਮਣ ਗਿਆ, ਪਹਿਲਾਂ ਸਿਰਹਾਣੇ ਖੜ੍ਹ ਗਿਆ, ਗਿਆਨ ਨਾ ਮਿਲਿਆ। ਰਾਮ ਜੀ ਨੇ ਸਮਝਾਇਆ, ਕਹਿੰਦੇ ਪੈਰਾਂ ਵਾਲੇ ਪਾਸੇ ਖੜੀਦਾ ਗਿਆਨ ਲਈਦਾ ਜਦੋਂ, ਅਕਲ ਨਹੀਂ ਹੈ। ਪੈਰਾਂ ਵਾਲੇ ਪਾਸੇ ਖੜਿਆ, ਕਹਿੰਦਾ ਜੀ ਕਰੋ ਕਿਰਪਾ, ਕੋਈ ਬਚਨ ਕਰ ਜਾਓ, ਬਹੁਤ ਮਹਾਨ ਹੋ ਤੁਸੀਂ। ਰਾਮਚੰਦਰ ਵੀ ਦੇਖੋ ਮੰਨਦਾ ਵੀ ਰਾਵਣ ਵਿਦਵਾਨ ਹੈ, ਮਹਾਨ ਹੈ। ਉਹ ਕਹਿੰਦੇ ਇੱਕ ਗੱਲ ਧਿਆਨ 'ਚ ਰੱਖੀਂ ਲਛਮਣ, ਜਦੋਂ ਆਪਣੇ ਪਰਾਏ ਹੋ ਜਾਣ, ਗਦਾਰ ਹੋ ਜਾਣ, ਤੇ ਹਾਰਨਾ ਪੈ ਜਾਂਦਾ। ਆਖੋ ਸਤਨਾਮ ਮੈਂ ਤਾਂ ਹਾਰਿਆ, ਮੇਰਾ ਭਰਾ ਮੇਰੇ ਨਾਲ ਨਹੀਂ ਰਿਹਾ, ਤੇ ਰਾਮ ਤਾਂ ਜਿੱਤਿਆ, ਤੂੰ ਉਹਦੇ ਨਾਲ ਸੀ।
ਸ੍ਰੀ ਵਾਹਿਗੁਰੂ ਜੀ।
ਆਖੋ ਸਤਨਾਮ ਆਪਣੇ ਗਦਾਰੀ ਕਰ ਜਾਂਦੇ ਨੇ ਆਪਣੇ, ਉਦੋਂ ਫਿਰ ਹਾਰਨਾ ਪੈਂਦਾ ਹੈ।
ਸ੍ਰੀ ਵਾਹਿਗੁਰੂ ਜੀ।
ਗੰਦੀ ਸਿਆਸਤ ਖੋਹ ਲਿਆ ਸਾਡਾ ਵੀਰ ਪਿਆਰਾ, ਗੰਦੀ ਸਿਆਸਤ ਖੋਹ ਲਿਆ ਸਾਡਾ ਵੀਰ ਪਿਆਰਾ, ਵੀਰ ਪਿਆਰਾ।
ਗੰਦੀ ਸਿਆਸਤ ਖੋਹ ਲਿਆ ਸਾਡਾ ਵੀਰ ਪਿਆਰਾ,
ਗੰਦੀ ਸਿਆਸਤ
ਖੋਹ ਲਿਆ ਸਾਡਾ ਵੀਰ ਪਿਆਰਾ, ਵੀਰ ਪਿਆਰਾ। ਗੰਦੀ ਸਿਆਸਤ ਖੋਹ ਲਿਆ ਸਾਡਾ ਵੀਰ ਪਿਆਰਾ, ਗੰਦੀ ਸਿਆਸਤ ਖੋਹ ਲਿਆ ਸਾਡਾ ਵੀਰ ਪਿਆਰਾ, ਵੀਰ ਪਿਆਰਾ।
ਦੀਪ ਸਿੱਧੂ ਨਹੀਂ ਜੰਮਣਾ, ਦੀਪ ਸਿੱਧੂ ਨਹੀਂ ਜੰਮਣਾ ਮੁੜ ਫੇਰ ਦੁਬਾਰਾ। ਉਹ ਦੀਪ ਸਿੱਧੂ ਨਹੀਂ ਜੰਮਣਾ ਮੁੜ ਫੇਰ ਦੁਬਾਰਾ, ਫੇਰ ਦੁਬਾਰਾ।
ਦੀਪ ਸਿੱਧੂ ਨਹੀਂ ਜੰਮਣਾ ਮੁੜ ਫੇਰ ਦੁਬਾਰਾ, ਦੀਪ ਸਿੱਧੂ ਨਹੀਂ ਜੰਮਣਾ ਮੁੜ ਫੇਰ ਦੁਬਾਰਾ, ਫੇਰ ਦੁਬਾਰਾ।
ਦੀਪ ਸਿੱਧੂ ਨਹੀਂ ਜੰਮਣਾ ਮੁੜ ਫੇਰ ਦੁਬਾਰਾ, ਦੀਪ ਸਿੱਧੂ ਨਹੀਂ ਜੰਮਣਾ ਮੁੜ ਫੇਰ ਦੁਬਾਰਾ, ਫੇਰ ਦੁਬਾਰਾ।
ਓ ਗੰਦੀ ਸਿਆਸਤ ਖੋਹ ਲਿਆ ਸਾਡਾ ਵੀਰ ਪਿਆਰਾ, ਗੰਦੀ ਸਿਆਸਤ ਖੋਹ ਲਿਆ ਸਾਡਾ ਵੀਰ ਪਿਆਰਾ, ਵੀਰ ਪਿਆਰਾ।
ਸਿਆਸਤ ਖੋਹ ਲਿਆ ਸਾਡਾ ਵੀਰ ਹਾਂ, ਗੰਦੀ ਸਿਆਸਤ ਖੋਹ ਲਿਆ ਸਾਡਾ
ਪਿਆਰਾ। ਵੀਰ ਪਿਆਰਾ,
ਵੀਰ ਪਿਆਰਾ।
ਸਿਆਸਤਾਂ ਦੇ ਵਸ ਚੜ੍ਹ ਗਏ ਪਿਆਰਿਓ, ਕਿੰਨੇ ਯੋਧੇ ਖੋਹ ਲਏ ਨੇ। ਕੀ ਕੁਝ ਹੋਇਆ ਪਿਛਲੇ ਸਮੇਂ ਵਿੱਚ। ਸਿਆਸਤਾਂ ਤੋਂ ਬਚ ਕੇ ਰਹੀਏ, ਪਰ ਜਿਨ੍ਹਾਂ ਦੀ ਅਣਖ ਤੇ ਗੈਰਤ ਜਾਗ ਜਾਏ, ਉਹ ਪਰਵਾਹ ਨਹੀਂ ਕਰਿਆ ਕਰਦੇ ਸਰੀਰਾਂ ਦੀ, ਮਰਨੀ ਮਰ ਜਾਂਦੇ ਨੇ ਉਹ। ਮੈਂ ਦੇਖ ਲਿਆ ਸਖੀਏ ਆਸ਼ਿਕ ਨਹੀਂ ਮਰਦੇ, ਦੇਖ ਲਿਆ ਸਖੀਏ ਆਸ਼ਿਕ ਨਹੀਂ ਮਰਦੇ।
ਮੈਂ ਦੇਖ ਲਿਆ ਸਖੀਏ
ਆਸ਼ਿਕ ਨਹੀਂ ਮਰਦੇ, ਮੈਂ
ਦੇਖ ਲਿਆ ਸਖੀਏ
ਆਸ਼ਿਕ ਨਹੀਂ ਮਰਦੇ।
ਮੈਂ ਦੇਖ ਲਿਆ ਸਖੀਏ ਆਸ਼ਿਕ ਨਹੀਂ ਮਰਦੇ, ਦੇਖ ਲਿਆ ਸਖੀਏ ਆਸ਼ਿਕ ਨਹੀਂ ਮਰਦੇ।
ਜਿਨ੍ਹਾਂ ਦੀ ਆਸ਼ਕੀ ਹੋ ਜਾਏ ਰੱਬ ਦੇ ਨਾਲ, ਜਿਨ੍ਹਾਂ ਦੀ ਕੌਮਾਂ ਨਾਲ, ਜਿਨ੍ਹਾਂ ਦੇ ਅੰਦਰ ਦਰਦ ਜਾਗ ਜਾਏ ਨਾ ਕੌਮ ਪ੍ਰਤੀ, ਉਹ ਫਿਰ ਮਰਿਆ ਨਹੀਂ ਕਰਦੇ, ਉਹ ਤੇ ਸ਼ਹੀਦ ਹੋ ਜਾਇਆ ਕਰਦੇ ਨੇ ਪਿਆਰਿਓ। ਮੁੜ ਆ ਜਾ ਵੀਰਿਆ ਓਏ, ਮੁੜ ਆ ਜਾ ਵੀਰਿਆ ਓਏ, ਤੈਨੂੰ ਪੰਥ ਆਵਾਜ਼ਾਂ ਮਾਰੇ। ਆ ਜਾ ਵੀਰਿਆ ਓਏ, ਤੈਨੂੰ ਪੰਥ ਆਵਾਜ਼ਾਂ ਮਾਰੇ।
ਮੁੜ ਆ ਜਾ ਵੀਰਿਆ ਓਏ, ਤੈਨੂੰ ਪੰਥ ਆਵਾਜ਼ਾਂ ਮਾਰੇ। ਆ ਜਾ ਵੀਰਿਆ, ਤੈਨੂੰ ਪੰਥ ਆਵਾਜ਼ਾਂ ਮਾਰੇ। ਹੁਣ ਆ ਜਾ ਵੀਰਿਆ ਓਏ, ਤੈਨੂੰ ਪੰਥ ਆਵਾਜ਼ਾਂ ਮਾਰੇ। ਆ ਜਾ ਵੀਰਿਆ ਓਏ, ਤੈਨੂੰ ਪੰਥ ਆਵਾਜ਼ਾਂ ਮਾਰੇ।
ਗੰਦੀ ਸਿਆਸਤ ਦੀ ਭੇਟ ਚੜ੍ਹਿਆ ਸਾਡਾ ਵੀਰ ਦੀਪ ਸਿੱਧੂ, ਜਿਹਨੇ ਪਿਆਰਿਓ ਆਪਣਾ ਸਾਰਾ ਕੁਝ ਦਾਅ ਤੇ ਲਾ ਦਿੱਤਾ। ਫਿਰ ਭਾਈ ਅੰਮ੍ਰਿਤਪਾਲ ਸਿੰਘ ਆਏ, ਉਹ ਵੀ ਭੇਟ ਚੜ੍ਹ ਗਏ। ਅੱਜ ਵੇਖੋ ਕਿੱਥੇ ਪੰਜਾਬ ਦੀ ਧਰਤੀ ਦੇ ਰਹਿਣ ਵਾਲਿਆਂ ਨੂੰ ਕਿੱਥੇ ਸੁੱਟਿਆ ਲਿਜਾ ਕੇ। ਸੋ ਇਹ ਸਿਆਸਤਾਂ ਕਦੇ ਵੀ ਨਹੀਂ ਚਾਹੁੰਦੀਆਂ ਕੋਈ ਸੱਚ ਲਈ, ਕੋਈ ਹੱਕ ਲਈ ਲੜੇ ਕੋਈ।